ਕੇਸ਼ਵ, ਕੌਣ ਆ?
ਓਏ, ਤਾਂ ਮੈਂ ਇੰਨਾ ਦੁਖੀ ਹੋ ਗਿਆ। ਵੇਖੋ ਮਰੀ ਕਿੰਨਾ ਸਮਾਨ ਦੇ ਗਿਆ ਚਾਹ ਦਾ। ਮੈਂ ਸੋਚਿਆ ਤਿੰਨ ਚਾਰ ਦਿਨ ਇਕੱਠੇ ਸਮਾਨ ਦੇ ਗਿਆ ਚਾਹ ਵਾਲਾ, ਇੰਨੀ ਵਾਰ ਮੰਗਾ ਲਿਆ ਸੀ ਤੂੰ।
ਉਹ ਯਾਰ ਸੱਚੀ, ਆਪਾਂ ਫੋਨ ਵੀ ਤਾਂ ਬਾਹਲੇ ਕਰਤੇ ਨੇ। ਆ ਸਾਡੀ ਦੀਦੀ ਨੇ ਇੰਨੀ ਚਾਹ ਦੇ ਫੋਨ ਕਰਾਏ, ਇੰਨੇ ਫੋਨ ਕਰਾਏ ਸਾਡੇ ਕੋਲੋਂ।
ਆ ਦੀਦੀ ਵੀ ਆ ਗਈ।
ਦੀਦੀ, ਬੋਤਲਾਂ ਵੀ ਚਾਰ ਪਾਣੀ ਦੀਆਂ ਇਕੱਠੀਆਂ ਦੇ ਗਿਆ, ਕਹਿੰਦਾ ਪਾਣੀ ਪੀ ਲੈ।
ਹਾਂ, ਉਹ ਆਪਾਂ ਚਾਹ ਵਾਸਤੇ ਪਾਣੀ ਚਾਹੀਦਾ ਸੀ ਨਾ, ਉਹ ਵਿਚਾਰਾ ਦੁਖੀ ਹੋ ਗਿਆ।
ਓਏ, ਕਾਊਂਟਿੰਗ ਕਰੋ ਕਿੰਨੀ ਆ। ਚੱਲ ਕਾਊਂਟ ਕਰ।
ਬਾਈ ਗੋਡ, ਅਸੀਂ ਨਾ ਬਾਰ-ਬਾਰ ਫੋਨ ਕੀਤਾ ਕਿ ਸਾਨੂੰ ਚਾਹ ਦਿਓ, ਚਾਹ ਦਿਓ, ਤੇ ਉਹ ਕਹਿੰਦੇ ਨਹੀਂ, ਆਪੇ ਬਣਾਉਣੀ ਪੈਣੀ ਆ।
ਅਸੀਂ ਕਾਊਂਟਿੰਗ ਕਰਦੇ ਹੁਣ 1 2 3 4 7 9 10 11।
ਤੇ ਅਸੀਂ ਸਮਾਨ ਉਹਨਾਂ ਕੋਲ ਤਿੰਨ ਚਾਰ ਵਾਰ ਮੰਗਾ ਲਿਆ। ਵਿਚਾਰੇ ਕੋਲ ਹੁਣ ਸਵੇਰੇ ਫੋਨ ਕੀਤਾ, ਉਹਨਾਂ ਨੂੰ ਪਤਾ ਕਿ ਇਹ ਬਹੁਤ ਚਾਹ ਪੀਂਦੇ ਨੇ ਉਹ ਤੇ
ਉਹ ਆਪਣੇ ਵੱਲੋਂ ਵਿਚਾਰਾ 2-3 ਦਿਨ ਦਾ ਦੇ ਕੇ ਗਿਆ।
ਹਾਂ, ਉਹ ਇਕੱਠਾ ਹੀ ਦੋ ਤਿੰਨ ਦਾ ਸਮਾਨ ਸਾਨੂੰ ਫੜਾ ਗਿਆ ਵੀ ਆ ਲਓ, ਪਾਈ ਜਾਓ, ਬਣਾਈ ਜਾਓ ਤੇ ਪੀ ਜਾਓ।
ਉਹ ਇਹ ਤਾਂ ਆਪਣੇ ਅੰਮਾ ਦੀ ਘੰਟੇ 'ਚ ਮੁੱਕ ਜਾਣੀ ਆ।
30 ਪੈਕਟ।
ਤੇ ਪਾਣੀ ਚਾਰ ਬੋਤਲਾਂ ਦੇ ਗਿਆ।
ਆ 24 ਪੈਕਟ।
ਆ 30 ਆ।
ਕਿਆ ਬਾਤ, ਕਿਆ ਬਾਤ ਆ।
ਇਹ 24 ਆ।
ਆਪਣੇ ਵੱਲੋਂ 2-3 ਦਿਨ ਦਾ ਦੇ ਕੇ ਗਿਆ, ਸਾਡਾ ਇੱਕ ਦਿਹਾੜੀ ਦਾ ਕੰਮ ਸਾਡੇ
ਇੱਕ ਦਿਨ ਦਾ
ਇਹ ਤੁਹਾਡੇ
ਵਾਸਤੇ
ਸਰਨਾ ਵੀ ਨਹੀਂ।
ਕਰਕੇ ਉਹ ਕਹਿੰਦਾ ਚੰਗੇ ਪੰਜਾਬੋਂ ਆਏ ਨੇ ਇਹ, ਇਹਨਾਂ ਨੂੰ ਚਾਹ ਇੰਨੀ ਕਮਲਿਆਂ ਵਾਂਗੂ, ਉਹ ਅੱਧੀ ਰਸੋਈ ਸਾਡੇ ਕੋਲ ਹੀ ਖਾਲੀ ਕਰ ਗਿਆ।
ਇੱਕ ਦਿਹਾੜੀ ਦਾ ਸਮਾਨ।
ਕੋਈ ਦੁੱਧ ਦਾ ਪੈਕਟ ਖੋਲ ਕੇ ਦਿਖਾਣੀ ਚੱਲ।
ਦੀਦੀ, ਇਹ ਆਪਣੀ ਇੱਜ਼ਤ ਹੋਈ ਹੈ ਕਿ ਬੇਇੱਜ਼ਤੀ?
ਅਰੇ,
ਆ
ਆ ਬੈੱਡ ਤੇ ਕਰਤਾ ਲਾ ਖਿਲਾਰਾ ਮਾਰਤਾ ਬੈੱਡ ਤੇ।
ਕੇਸ਼ਵ, ਤੈਨੂੰ ਕੀ ਲੱਗਦਾ ਹੈ, ਇਹ ਆਪਣੀ ਇੱਜ਼ਤ ਹੋਈ ਹੈ ਕਿ ਬੇਇੱਜ਼ਤੀ?
ਇਹ ਸਾਨੂੰ ਪਤਾ ਨਹੀਂ,
ਬਸ ਉਹਨਾਂ ਨੂੰ ਇੱਕ ਵਾਰ ਪਤਾ ਲੱਗ ਗਿਆ ਕਿ ਆਪਾਂ ਪੰਜਾਬੋਂ ਆਏ ਆ, ਪੰਜਾਬੀ ਆ ਗਏ।
ਇੱਜ਼ਤ ਤੇ ਬੇਇੱਜ਼ਤੀ ਦਾ ਪਤਾ ਨਹੀਂ। ਦੁੱਧ ਖਾਓ ਬੱਚਾ।
ਪੰਜਾਬੀ ਆ ਗਏ ਓਏ, ਉਹ ਵੀ ਕਹਿੰਦੇ ਪੰਜਾਬੀ ਆ ਗਏ ਓਏ।
ਆ ਬੱਚਾ ਦੇਖ ਲੋ। ਆ ਯਾ ਕੇਸ਼ਵ, ਹੁਣ ਕੀ ਦੇ ਗਿਆ ਉਹ?
ਪੰਜ ਬੋਤਲਾਂ ਹੋਰ ਫੜਾ ਗਿਆ ਹੋਰ
ਓ ਯਾਰ, ਚਾਰ ਤਾਂ ਪਹਿਲੇ ਹੀ ਸੀ।
ਇਹ ਤਾਂ ਪੂਰੀ ਬੇਇੱਜ਼ਤੀ ਆ।
ਹੋਰ ਫੜਾ
ਉਹ ਕਹਿੰਦਾ ਚਾय ਪੀਓ, ਡੂਬ ਮਰੋ।
ਉਹ ਬੰਦਾ
ਕੇਸ਼ਵ, ਅਬ ਇਸਮੇਂ ਕੌਣ ਕੌਣ ਡੂਬ ਮਰੇਗਾ? ਉਹ ਕਹਿੰਦਾ ਕਿੰਨੀਆਂ ਬੋਤਲਾਂ ਨੇ? ਤਿੰਨ ਤਿੰਨ ਛੇ ਸੱਤ ਬੋਤਲਾਂ ਨੇ।
ਉਹਨੂੰ ਆਪਾਂ ਘੰਟੇ ਬਾਅਦ ਦੁਬਾਰਾ ਫੋਨ ਕਰ ਦਾਂਗੇ, ਆ ਚਾਹ ਮੁੱਕੀ, ਚਾਹ ਲਿਆ ਦੇ।
ਉਹਨੇ ਆਪਣੇ ਹੁਣ ਨਾ ਚਪੇੜਾਂ ਲਾਉਣੀਆਂ ਆ ਕੇ ਦਫਾ ਹੋ ਜਾਓ।
ਹੁਣ ਏਦਾਂ ਕਰੋ, ਆਪਣੀ ਆਪਣੀ ਇੱਕ ਇੱਕ ਬੋਤਲ ਵੱਖਰੀ ਰੱਖੋ ਤੇ ਦੋ ਬੋਤਲਾਂ ਰੱਖੋ ਚਾਹ ਬਣਾਉਣ ਵਾਸਤੇ।
ਤੇਰੀ ਸਾਰੀ ਦੀ ਚਾਹ ਬਣ ਜਾਣੀ। ਆਪਾਂ ਡੇਢ ਬੋਤਲ ਚਾਹ ਬਣਾਉਣ ਨੂੰ ਲਾਣੇ, 6 ਕੱਪ ਚਾਹ ਬਣਦੀ ਹੈ।
ਵੈਸੇ ਸਾਡੀ ਬੜੀ, ਵੈਸੇ ਮੈਂ ਕਿਹਾ ਬੜੀ ਜਲੀਲਤ ਕਰਦੇ ਪਈ ਸੀ,
ਜਲੀਲ ਜਲਾਲਤ ਹੀ ਹੈ, ਜਲਾਲਤ ਹੁੰਦੀ ਕਿ ਸੌਰੀ, ਗਲਤ ਵਰਡ ਨਹੀਂ, ਜਲੀਲ
ਜਲੀਲਤ ਕਰਦੇ ਪਏ ਸੀ।
ਜਲੀਲ।
ਨਹੀਂ, ਜਲੀਲ ਤਾਂ ਨਹੀਂ ਲੱਗਦੀ।
ਕਰੀ ਜਾਣ।
ਜਲੀਲ।
ਇਹਨਾਂ ਨੇ ਰੱਜ ਕੇ ਜਲੀਲ ਕੀਤਾ ਸੀ, ਮਾਸਾ ਨਹੀਂ ਫੀਲ ਕੀਤਾ।
ਸਹੀ ਕਿਹਾ, ਖੁਸ਼ੀ ਖੁਸ਼ੀ ਜਲੀਲ ਹੋਈਦਾ ਹੈ ਨਾ ਖੁਸ਼ੀ।
ਤੁਸੀਂ ਰੱਜ ਕੇ ਜਲੀਲ ਕੀਤਾ ਸੀ, ਮਾਸਾ ਨਹੀਂ ਫੀਲ ਕੀਤਾ। ਦੋ ਬੋਤਲਾਂ ਹੋਰ ਆਰਡਰ ਕਰ ਲਓ।
ਸਹੀ ਕਿਹਾ, ਖੁਸ਼ੀ ਖੁਸ਼ੀ ਜਲੀਲ ਹੋਈਦਾ ਹੈ ਨਾ ਖੁਸ਼ੀ।
ਤੁਸੀਂ ਰੱਜ ਕੇ ਜਲੀਲ ਕੀਤਾ ਸੀ, ਮਾਸਾ ਨਹੀਂ ਫੀਲ ਕੀਤਾ। ਦੋ ਬੋਤਲਾਂ ਹੋਰ ਆਰਡਰ ਕਰ ਲਓ। ਕੱਲ ਆਪਾਂ ਵਾਪਸੀ ਜਾਣਾ ਨਾ, ਸਾਰੇ ਜਾਣੇ ਆਪਣੀ ਇੱਕ ਇੱਕ ਬੋਤਲ ਚੱਕ ਲਿਓ, ਬੱਸ 'ਚ ਰੱਖ ਲਿਓ ਆਪਣੀ ਅਲੱਗ। ਨਹੀਂ 10-10 ਰੁਪਏ ਲਈ ਬੋਤਲਾਂ ਦੇ ਜਾਂਦੇ, ਉਹਦਾ ਕੁਝ ਬਣਦਾ ਵੀ ਨਹੀਂ।
ਨਹੀਂ, ਕੱਲ ਤੱਕ ਇਹ ਬਚਣਗੀਆਂ ਸੀ, ਪਹਿਲੇ ਇਹ ਸੋਚ ਲਓ।
ਉਹ ਯਾਰ, ਟੈਨਸ਼ਨ ਕੋ ਲੈਂਦੇ, ਹੋਰ ਮੰਗਾਵਾਂਗੇ ਆਪਣੀ।
ਨਹੀਂ, ਮੇਰੀ ਗੱਲ ਸੁਣੋ, ਇਹ ਤਾਂ ਪੱਕਾ ਪੂਰਾ ਵਿਆਹ ਵਾਲਾ ਮਾਹੌਲ ਹੀ ਹੈ। ਵਿਆਹ ਉਹ ਤੇ ਬੱਸ ਦੇ ਵਿੱਚ, ਵਿਆਹ ਵਾਲੀ ਦੇ ਵਿੱਚ ਨਾ ਉੱਥੇ ਪੇਟੀਆਂ ਦੀਆਂ ਪੇਟੀਆਂ ਬੋਤਲਾਂ ਪਈਆਂ, ਤੁਸੀਂ ਫੇਰ ਚੱਕਣ ਨੂੰ ਫਿਰਦੇ ਆ।
10-10 ਰੁਪਏ ਵਾਲੀ, ਉਹਨਾਂ ਕੁਝ ਬਣਦਾ ਨਹੀਂ ਹੈਗਾ। ਆਹ ਬੋਤਲਾਂ ਅਸੀਂ ਆਪਣੀ ਆਪਣੀ ਪਰਸਨਲੀ ਰੱਖਾਂਗੇ, ਇੱਕ ਇੱਕ
ਤਾਂ ਹੀ ਉਹ ਤੈਨੂੰ ਐਡੀ ਵੱਡੀ ਬੋਤਲ ਦੇ ਕੇ ਗਿਆ ਵੀ ਸਾਲਿਓ ਇੱਕ ਇੱਕ ਬੰਦਾ ਅੱਜ ਡੂਬ ਮਰੋ। ਜਿੱਦਾਂ ਅੱਜ ਹੋਈ ਆ ਸਾਡੇ ਨਾਲ ਇਹ ਚਾਹ ਵਾਲੇ ਸਮਾਨ ਦੀ, ਇੱਦਾਂ ਹੀ ਮੈਨੂੰ ਯਾਦ ਆਉਂਦਾ ਬਚਪਨ 'ਚ ਅਸੀਂ ਗਏ ਸੀ ਮਸੂਰੀ, ਸਾਡੇ ਡੈਡੀ ਦੇ ਮਾਮਾ ਜੀ ਦੇ ਘਰੇ ਮੈਰਿਜ ਸੀਗੀ ਤੇ ਅਸੀਂ ਸਾਰੇ, ਅਸੀਂ ਬੱਚੇ ਸੀ ਛੋਟੇ, ਡੈਡੀ ਜੀ, ਭੂਆ ਜੀ ਹੋਣੀ, ਦਾਦੀ ਜੀ, ਦਾਦਾ ਜੀ, ਸਾਰੇ ਜਣੇ ਸੀਗੇ। ਤੇ ਸਾਡੇ ਸਾਰੇ ਜਣੇ ਨਾ ਚਾਹ ਪੀਣ ਦੇ ਸਾਰੇ ਹੀ ਬੜੇ ਸ਼ੌਕੀਨ ਨੇ। ਤੇ ਉੱਥੇ ਵੀ ਇੱਦਾਂ ਹੀ ਹੋਇਆ ਸੀਗਾ ਕਿ ਵੀ ਉਹ ਇਹ ਰਾਤ ਦੇ 1:30 ਵੱਜ ਗਏ, 2 ਵੱਜ ਗਏ, 3 ਵੱਜ ਗਏ, ਗੱਪਾਂ ਮਾਰਦੇ ਮਾਰਦੇ, ਨੱਚਦੇ ਗਾਉਂਦੇ, ਮਿੰਟ ਮਗਰੋਂ ਚਾਹ ਪੀ ਕੇ ਅੱਧੇ ਘੰਟੇ ਘੰਟੇ ਫੇਰ ਕਹਿੰਦੇ, "ਚਾਹ ਲਿਆਓ ਓਏ, ਚਾਹ ਲਿਆਓ।" ਉਹਨਾਂ ਦਾ ਕੁੱਕ ਨਾ ਦੁਖੀ ਹੋ ਗਿਆ, ਕਹਿੰਦਾ, "ये कहाँ से आए, ये पागल लोग हैं, इतनी चाय कौन पीता है? एक पतीला खत्म करता हूँ, दूसरा मुझे साथ में रखना, 10 पतीले मैंने रख लिए।" ਮਿੰਟ ਮਗਰੋਂ ਚਾय ਚਾय ਚਾय। ਔਰ ਰਾਤ ਨੂੰ 2:30-3 ਵਜੇ ਨਾ ਵਿਚਾਰਾ ਕੰਮ ਛੱਡ ਕੇ ਹੀ ਚਲਾ ਗਿਆ।